ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube ਨੰਬਰਦਾਰ ਬਲੌਗ ਚੈਨਲ ਦੇ ਉੱਪਰ। ਪਲੀਜ਼ ਜੇ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਪ੍ਰਿੰਟ ਸੂਟ। ਸੀਜ਼ਨ ਬਹੁਤ ਸ਼ੁਰੂ ਹੈ ਸੁੱਖ ਨਾਲ, ਹੁਣ ਜਿਹੜੀਆਂ ਕੁੜੀਆਂ ਕਤਰੀਆਂ ਨੇਗੀਆਂ ਛੁੱਟੀਆਂ ਕੱਟਣ ਲਈ ਆ ਗਈਆਂ, ਤੇ ਕਿਉਂਕਿ ਆਪਾਂ ਨੂੰ ਸ਼ਾਪ ਤੇ ਪਤਾ ਲੱਗ ਜਾਂਦਾ ਹੈਗਾ ਵੀ ਪਹੁੰਚੀਆਂ ਹੋਈਆਂ ਨੇ ਭੈਣਾਂ ਸਾਰੀਆਂ। ਤੇ ਚਲੋ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ, ਦਿਨੇ ਸੁੱਖ ਨਾਲ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਰਸ਼ ਸੀਗਾ। ਚਲੋ ਆਪਾਂ ਨੂੰ ਥੋੜ੍ਹਾ ਜਿਹਾ ਵੀਡੀਓ ਬਣਾਉਣ ਦਾ ਹੁਣ ਟਾਈਮ ਘੱਟ ਮਿਲਦਾ, ਕਿਉਂਕਿ ਹੁਣ ਵੱਜ ਚੁੱਕੇ ਨੇ ਜੀ ਸ਼ਾਮ ਦੇ 5 ਵਜੇ। ਤੇ ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਸ਼ੁਰੂ ਤੇ ਤੁਹਾਨੂੰ ਦਿਖਾਉਂਦੇ ਹਾਂ ਪ੍ਰਿੰਟ ਸੂਟ, ਬਹੁਤ ਹੀ ਸੋਹਣੇ ਸੋਹਣੇ ਪ੍ਰਿੰਟਡ ਸੂਟ, ਠੀਕ ਹੈ ਨਾ। ਇਹ ਦੇਖੋ ਜੀ, ਹੈਗੀ ਹੈ ਕੈਮਰਿਕ ਕਾਟਨ। ਸਭ ਤੋਂ ਪਹਿਲਾਂ ਵਾਲਾ ਡਿਜ਼ਾਈਨ ਦਿਖਾਵਾਂਗੇ ਤੁਹਾਨੂੰ ਬਲੈਕ ਕਲਰ। ਇੱਕ ਮੈਂ ਤੁਹਾਨੂੰ ਇਹ ਗੱਲ ਦੱਸ ਦਿੰਦੀ ਜੀ, ਜਿਹੜਾ ਬਲੈਕ ਕਲਰ ਹੈ ਜ਼ਿਆਦਾਤਰ ਹਰੇਕ ਪ੍ਰਿੰਟ ਦੇ ਵਿੱਚ ਜ਼ਰੂਰ ਦਿੱਤਾ ਹੋਇਆ ਹੈਗਾ, ਕਿਉਂਕਿ ਬਲੈਕ ਕਲਰ ਦੀ ਭੈਣਾਂ ਨੂੰ ਬਹੁਤ ਡਿਮਾਂਡ ਰਹਿੰਦੀ ਹੈਗੀ। ਇਹ ਹੈਗਾ ਜੀ ਏਕੇ ਟੈਕਸ, ਤੁਸੀਂ ਸਟੈਂਪ ਚੈੱਕ ਕਰੋ ਚੰਗੀ ਤਰ੍ਹਾਂ। ਤੇ ਜਿਹੜੀਆਂ ਹੁਣ ਦੇਖੋ ਭੈਣਾਂ ਵਿਜ਼ਿਟ ਕਰਦੀਆਂ ਨੇ ਸ਼ਾਪ ਤੇ, ਉਹ ਕੱਪੜੇ ਨੂੰ ਹੱਥ ਲਾ ਕੇ ਦੇਖ ਲੈਂਦੇ ਨੇ। ਜਿਹੜੀਆਂ ਭੈਣਾਂ ਬਾਹਰੋਂ ਆਪਾਂ ਨੂੰ ਆਰਡਰ ਕਰਦੀਆਂ ਨੇ, ਉਹ ਆਪਾਂ ਉਹਨਾਂ ਲਈ ਸਟੈਂਪ ਸਪੈਸ਼ਲ ਦਿਖਾਉਂਦੇ ਹੈਗੇ ਵੀ ਇਸ ਬ੍ਰਾਂਡ ਦਾ ਸੂਟ ਰਹਿਣ ਵਾਲਾ, ਠੀਕ ਹੈ ਨਾ। ਏਕੇ ਟੈਕਸ ਦਾ ਬ੍ਰਾਂਡ ਹੈ ਜੀ, ਏਕੇ ਟੈਕਸ ਦਾ ਕੈਮਰਿਕ ਕਾਟਨ ਹੈ ਪਿਓਰ, ਬਹੁਤ ਬਲੈਕ ਕਲਰ ਤੇ ਸਕਿਨ ਕਲਰ ਦਾ ਕੰਟਰਾਸਟ ਹੈ ਇਹਦੇ ਵਿੱਚ। ਬਾਕੀ ਤੁਸੀਂ ਇਹਦੀ ਡਿਜ਼ਾਈਨਿੰਗ ਤੁਸੀਂ ਦੇਖ ਹੀ ਰਹੇ ਹੋ, ਡਿਜ਼ਾਈਨਿੰਗ ਤੁਹਾਨੂੰ ਦਿਖਦੀ ਹੈ। ਇਹਦੇ ਵਿੱਚ ਜਿਹੜਾ ਕਲਰ ਆਪਸ਼ਨ ਹੈਗਾ ਜੀ, ਦੋ ਤਿੰਨ ਕਲਰ ਸੇਲ ਹੋ ਗਏ, ਕਿਉਂਕਿ ਸਾਨੂੰ ਵੀਡੀਓ ਬਣਾਉਣ ਦਾ ਹੁਣ ਟਾਈਮ ਹੀ ਨਹੀਂ ਲੱਗਦਾ ਜੀ। ਦੋ ਤਿੰਨ ਕਲਰ ਕੁੜੀਆਂ ਲੈ ਗਈਆਂ, ਸੇਲ ਹੋ ਗਏ। ਇੱਕ ਇਹਦੇ ਵਿੱਚ ਹੈਗਾ ਮਹਿੰਦੀ ਕਲਰ, ਦੇਖੋ ਜੀ, ਇਹ ਹੈਗਾ ਮਹਿੰਦੀ ਕਲਰ। ਇਹਦਾ ਵੀ ਜਿਹੜਾ ਕਲਰ ਹੈ ਬਹੁਤ ਸੋਹਣਾ ਹੈਗਾ। ਵਿਦਆਊਟ ਦੁਪੱਟਾ ਤੁਹਾਨੂੰ ਸੂਟ ਰਹਿਣ ਵਾਲੇ ਨੇ ਜਿਹੜੇ ਅੱਜ ਦਿਖਾਵਾਂਗੇ ਆਪਾਂ, ਵਿਦਆਊਟ ਦੁਪੱਟਾ ਸੂਟ ਦਿਖਾਵਾਂਗੇ। ਅਗਰਵਾਈਜ਼ ਤੁਸੀਂ ਦੁਪੱਟਾ ਵੀ ਸਾਡੇ ਕੋਲੋਂ ਮੰਗਵਾਉਣਾ ਚਾਹੁੰਦੇ ਤਾਂ ਤੁਹਾਨੂੰ ਟਾਈ ਡਾਈ ਦੁਪੱਟਾ ਤਿਆਰ ਕਰਾ ਕੇ ਵੀ ਦੇ ਦਾਂਗੇ, ਠੀਕ ਹੈ ਨਾ ਜੀ। ਤੁਸੀਂ ਸਾਨੂੰ ਦੱਸ ਸਕਦੇ ਹੋ। ਜਿਹੜਾ ਇਹਦਾ ਪ੍ਰਾਈਜ਼ ਹੈਗਾ ਜੀ ਏਕੇ ਟੈਕਸ ਕੈਮਰਿਕ ਦਾ, ਇਹਦਾ ਪ੍ਰਾਈਜ਼ ਰਹਿਣ ਵਾਲਾ ਜੀ 600 ਰੁਪਇਆ। 600 ਰੁਪਏ ਦਾ ਸੂਟ ਮਿਲੂਗਾ ਜੀ ਤੁਹਾਨੂੰ ਇਹ, ਠੀਕ ਹੈ ਨਾ। ਸ਼ਿਪਿੰਗ ਚਾਰਜ ਫ੍ਰੀ ਹੋਣਗੇ ਜੀ, ਸ਼ਿਪਿੰਗ ਚਾਰਜ ਆਲ ਇੰਡੀਆ ਫ੍ਰੀ ਹੋਣਗੇ। ਤੇ ਤੁਸੀਂ ਦੁਪੱਟੇ ਨਾਲ ਲੈਣਾ ਚਾਹੁੰਦੇ ਹੋ, ਦੁਪੱਟੇ ਨਾਲ ਵੀ ਲੈ ਸਕਦੇ ਹੋ, ਬਿਨਾਂ ਦੁਪੱਟੇ ਤੋਂ ਲੈਣਾ ਤੁਸੀਂ ਬਿਨਾਂ ਦੁਪੱਟੇ ਤੋਂ ਵੀ ਲੈ ਸਕਦੇ ਹੋ, ਠੀਕ ਹੈ ਨਾ ਜੀ। ਚਲੋ ਜੀ, ਅੱਜ ਅਗਲਾ ਪ੍ਰਿੰਟ ਆ ਗਿਆ ਆਡੀ ਕਲੈਕਸ਼ਨ ਦਾ। ਦੇਖੋ ਤੁਸੀਂ ਕਲਰ ਕੰਟਰਾਸਟ ਚੈੱਕ ਕਰੋ ਜੀ, ਬਹੁਤ ਸੋਹਣਾ ਨਵਾਂ ਜਿਹਾ ਕਲਰ ਹੈਗਾ, ਜਾਮਣੀ ਜਾਂ ਲਵੈਂਡਰ ਜਿਹੀ ਸ਼ੇਡ ਹੈ, ਬੜਾ ਪਿਆਰਾ ਜਿਹਾ ਕਲਰ ਹੈਗਾ। ਸਕਿਨ ਕਲਰ ਦੇ ਫਲਾਵਰ ਬਣੇ ਹੋਏ ਨੇ ਇਹਦੇ ਵਿੱਚ। ਤੇ ਇਹ ਵਾਲਾ ਹੈਗਾ ਆਡੀ ਦਾ ਜੀ, ਤੁਸੀਂ ਸਟੈਂਪ ਚੈੱਕ ਕਰੋ ਇਹਦੀ। ਸਟੈਂਪ ਦਿਖਾਇਆ ਕਰੋ ਬੇਟਾ ਨੇੜੇ ਤੋਂ ਮਾੜਾ ਜਿਹਾ ਇੱਕ ਵਾਰ, ਕਿਉਂਕਿ ਸਟੈਂਪ ਨਾਲ ਜਿਹੜੀਆਂ ਬਾਹਰੋਂ ਭੈਣਾਂ ਆਨਲਾਈਨ ਆਰਡਰ ਕਰਦੀਆਂ ਨੇ, ਉਹ ਸਟੈਂਪ ਤੇ ਹੀ ਵਿਸ਼ਵਾਸ ਕਰਨਗੀਆਂ। ਤੇ ਇਹਦੇ ਵਿੱਚ ਜਿਹੜੇ ਕਲਰ ਆਪਸ਼ਨ ਨੇ ਜੀ, ਕਲਰ ਤੁਹਾਨੂੰ ਦਿਖਾਵਾਂਗੇ। ਇਹਦੇ ਵਿੱਚ ਆਏ ਸੀ ਕਲਰ ਪੰਜ ਤੇ ਦੋ ਕਲਰ ਆਪਣੇ ਕੋਲ ਸੇਲ ਹੋ ਗਏ। ਤੇ ਇਹ ਵਾਲੇ ਕਲਰ ਆਪਾਂ ਜਿਹੜੇ ਕੋਲ ਹੈਗੇ ਨੇ, ਉਹ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ। ਦੇਖੋ, ਵਾਈਨ ਜਿਹਾ ਕਲਰ ਹੈ ਜੀ ਇਹ ਵਾਲਾ ਸੂਟ ਦਾ, ਮਤਲਬ ਕਿ ਨਵਾਂ ਜਿਹਾ ਚਾਰਟ ਹੈਗਾ। ਤੇ ਆਹ ਵਾਲਾ ਹੈਗਾ ਮੈਂਗੋ ਸ਼ੇਡ, ਅੱਜ ਕੱਲ੍ਹ ਬਹੁਤ ਟ੍ਰੈਂਡ ਦੇ ਵਿੱਚ ਹੈਗਾ ਇਹ ਵਾਲਾ ਕਲਰ। ਇੱਕ ਇਹਦੇ ਵਿੱਚ ਇਹ ਵਾਲਾ ਕਲਰ ਹੈ ਜੀ। ਜਲਦੀ ਜਲਦੀ ਆਰਡਰ ਬੁੱਕ ਕਰੋ ਭੈਣੋ, ਜਿਹੜੀ ਇਹ ਸੂਟ ਆਏ ਨੇ ਸਾਰੇ ਸੋਲੋ ਪੀਸ ਨੇਗੇ, ਬਹੁਤ ਜਲਦੀ ਸੇਲ ਹੋਣ ਵਾਲੀਆਂ ਆਈਟਮਾਂ ਨੇਗੀਆਂ। ਜ਼ਿਆਦਾ ਪੁਰਾਣੀ ਵੀਡੀਓ ਨੂੰ ਨਾ ਕਰਿਆ ਕਰੋ, ਜਲਦੀ ਆਰਡਰ ਲਿਆ ਕਰੋ ਸੂਟਾਂ ਨੂੰ ਦੇਖ ਕੇ, ਜੋ ਵੀ ਤੁਹਾਨੂੰ ਪਸੰਦ ਆਉਂਦਾ ਹੈਗਾ। ਇਹ ਵਾਲੀ ਮੈਂਗੋ ਸ਼ੇਡ ਹੈ ਜੀ। ਇਹ ਵਾਲਾ ਹੈਗਾ Royal blue colour. Royal blue ਕਿਹੜਾ? ਸਕਾਈ ਬਲੂ ਕਲਰ ਹੈ, ਹਨਾ? ਕੀ ਨਾਮ ਹੈ ਇਸ ਕਲਰ ਦਾ?
Navy blue.
ਨਹੀਂ, ਨੇਵੀ ਬਲੂ ਨਹੀਂ ਹੈਗਾ ਜੀ, ਇਹ ਹਟ ਕੇ ਜਿਹਾ ਕਲਰ, ਨਾ ਤਾਂ ਨੇਵੀ ਬਲੂ ਹੈ ਨਾ ਸਕਾਈ ਬਲੂ ਹੈ। ਹੁਣ ਇਹਨੂੰ ਕੀ ਕਹੀਏ? ਤੁਸੀਂ ਵੀਡੀਓ ਦੇ ਵਿੱਚ ਦੇਖ ਲਓ, ਤੁਸੀਂ ਕਮੈਂਟਾਂ ਦੇ ਵਿੱਚ ਆਪ ਹੀ ਦੱਸ ਦਿਓ ਵੀ ਇਹ ਕਲਰ ਦਾ ਨਾਮ ਕੀ ਹੈਗਾ, ਠੀਕ ਹੈ ਨਾ? ਦੇਖੋ ਜੀ, ਇੱਕ ਇਹਦੇ ਵਿੱਚ ਆਹ ਕਲਰ ਹੈਗਾ, ਨਾ ਤਾਂ ਇਹ ਗ੍ਰੇ ਹੈ ਨਾ ਇਹ ਸਕਾਈ ਬਲੂ ਹੈ, ਨਵਾਂ ਜਿਹਾ ਕਲਰ ਹੈਗਾ। ਇਹਨੂੰ ਕੀ ਕਲਰ ਕਹਾਂਗੇ? ਇਹਨੂੰ ਕੁਝ ਨਹੀਂ ਪਤਾ ਲੱਗਦਾ ਵੀ ਕੀ ਨਾਮ ਲਵਾਂਗੇ ਇਸ ਕਲਰ ਦਾ। ਦੇਖੋ, ਤਿੰਨੇ ਕਲਰ ਜਿਹੜੇ ਬਹੁਤ ਪਿਆਰੇ ਨੇ, ਜਿਹੜੇ ਇੱਕ ਦੇ ਵਿੱਚ ਦੋ ਕਲਰ ਹੋਰ ਵੀ ਹੈਗੇ ਸੀ, ਪੰਜ ਕਲਰ ਦਾ ਚਾਰਟ ਆਇਆ ਸੀਗਾ, ਦੋ ਕਲਰ ਜਿਹੜੇ ਆਪਣੇ ਕੋਲੇ ਸੇਲ ਹੋ ਗਏ। ਬਾਕੀ ਤੁਸੀਂ ਡਿਜ਼ਾਈਨਿੰਗ ਪ੍ਰਿੰਟ ਇਹਦੀ ਸੇਲ ਚੈੱਕ ਕਰ ਸਕਦੇ ਹੋ ਜੀ। ਇਹ ਵਾਲੇ ਇਸ ਰੇਂਜ ਦੇ ਵਿੱਚ ਮਿਲਣਗੇ ਤੁਹਾਨੂੰ ਸੂਟ 750 ਦੀ ਰੇਂਜ ਦੇ ਵਿੱਚ। ਆਡੀ ਕਲੈਕਸ਼ਨ ਦਾ ਸੂਟ ਮਿਲੂਗਾ ਜੀ 750, ਏਕ ਟੈਕਸ ਦਾ ਸੂਟ ਮਿਲੂਗਾ ਜੀ 600 ਰੁਪਏ, ਠੀਕ ਹੈ ਨਾ? ਤੇ ਤੁਹਾਨੂੰ ਪ੍ਰਾਈਜ਼ ਆਪਾਂ ਨਾਲ ਦੀ ਨਾਲ ਦੱਸਦੇ ਜਾਵਾਂਗੇ। ਤੇ ਅਗਲਾ ਵਾਲਾ ਆ ਗਿਆ ਜੀ ਆਡੀ ਕਲੈਕਸ਼ਨ ਦਾ ਸੂਟ, ਫਿਰ ਤੋਂ ਮਹਿੰਦੀ ਕਲਰ ਆ ਗਿਆ ਜੀ। ਮਹਿੰਦੀ ਕਲਰ ਦੇਖੋ, ਮਹਿੰਦੀ ਕਲਰ ਕਿੰਨਾ ਪਿਆਰਾ ਹੈਗਾ, ਬਹੁਤ ਸੋਹਣੀ ਡਿਜ਼ਾਈਨਿੰਗ ਹੈ ਇਹਦੇ ਵਿੱਚ, ਪ੍ਰਿੰਟਿੰਗ ਬਹੁਤ ਸੋਹਣੀ ਹੈ, ਤੁਸੀਂ ਪ੍ਰਿੰਟਿੰਗ ਚੈੱਕ ਕਰੋ। ਥੋੜੇ ਜਿਹੇ ਵੱਡੇ ਫਲਾਵਰ ਦੇ ਵਿੱਚ ਇਹ ਵਾਲਾ ਹੈਗਾ ਡਿਜ਼ਾਈਨ। ਤੇ ਇਹਦੇ ਵਿੱਚ ਜਿਹੜਾ ਅਗਲਾ ਕਲਰ ਹੈ, ਤੁਹਾਨੂੰ ਅਗਲਾ ਕਲਰ ਦੇਵਾਂਗੇ ਬਲੈਕ। ਬਲੈਕ ਕਲਰ ਦੀ ਆਪਸ਼ਨ ਹਰੇਕ ਡਿਜ਼ਾਈਨਿੰਗ ਦੇ ਵਿੱਚ ਦਿੱਤੀ ਹੋਈ ਹੈ ਜੀ, ਤੁਸੀਂ ਪੁੱਛ ਸਕਦੇ ਹੋ। ਬਲੈਕ ਕਲਰ ਬਹੁਤ ਜਲਦੀ ਸੇਲ ਹੋ ਜਾਂਦਾ। ਇੱਕ ਇਹਦੇ ਵਿੱਚ ਬਲੈਕ ਕਲਰ ਹੈ ਤੇ ਇੱਕ ਇਹਦੇ ਵਿੱਚ ਹੈਗਾ ਜੀ ਮਹਿਰੂਨ ਕਲਰ। ਜਿਹੜੀਆਂ ਭੈਣਾਂ ਡਾਰਕ ਕਲਰ ਪਸੰਦ ਕਰਦੀਆਂ ਨੇ ਜੀ, ਜ਼ਰੂਰ ਇਹਨਾਂ ਸੂਟਾਂ ਨੂੰ ਆਰਡਰ ਕਰਨ। ਸੂਟ ਬਹੁਤ ਸੋਹਣੇ ਰਹਿਣ ਵਾਲੇ ਨੇ, ਬਹੁਤ ਕੰਫਰਟੇਬਲ ਸਟੱਫ ਹੈਗਾ ਇਹ, ਜਮਾ ਸੌਫਟ ਸਟੱਫ ਹੈ, ਫੈਟ ਵਗੈਰਾ ਨਹੀਂ ਹੁੰਦਾ ਹੈਗਾ ਇਹ। ਤੇ ਇਹਦਾ ਪ੍ਰਾਈਸ ਹੈਗਾ ਜੀ ਸੇਮ 750 ਰੁਪਏ, ਠੀਕ ਹੈ ਨਾ? ਇਹਨਾਂ ਦਾ ਪ੍ਰਾਈਸ 750 ਰੁਪਏ। ਆਡੀ ਕਲੈਕਸ਼ਨ ਦੇ ਸੂਟ ਰਹਿਣ ਵਾਲੇ ਨੇ ਜਿਹੜੇ ਪ੍ਰਿੰਟ ਕਲੈਕਸ਼ਨ ਦੇ ਨੇ। ਤੇ ਤੁਹਾਨੂੰ ਨਾਲ ਦੀ ਨਾਲ ਆਪਾਂ ਪ੍ਰਾਈਸ ਸੂਟਾਂ ਦੇ ਸਾਰਿਆਂ ਦੇ ਦੱਸਦੇ ਜਾਵਾਂਗੇ। ਤੇ ਚਲੋ ਜੀ, ਅਗਲਾ ਦਿਖਾਉਂਦੇ ਆਂਗੇ ਆਪਾਂ। ਇਹ ਵੀ ਆਡੀ ਕਲੈਕਸ਼ਨ ਦੇ ਪ੍ਰਿੰਟ ਵਿੱਚ ਹੈ। ਦੇਖੋ, ਪ੍ਰਿੰਟਿੰਗ ਤੁਸੀਂ ਚੈੱਕ ਕਰੋ। ਤੁਸੀਂ ਦੁਪੱਟੇ ਨਾਲ ਆਪਣੇ ਤੋਂ ਸੂਟ ਲੈ ਸਕਦੇ ਹੋ ਜੀ। ਤੁਸੀਂ ਦੁਪੱਟਾ ਡਾਈ ਕਰਵਾਉਣਾ ਚਾਹੁੰਦੇ ਹੋ, ਕਈ ਵਾਰ ਭੈਣਾਂ ਦੂਰੋਂ ਆਰਡਰ ਕਰ ਰਹੀਆਂ ਨੇ, ਉਹਨਾਂ ਨੂੰ ਦੁਪੱਟਾ ਚਾਹੀਦਾ ਹੁੰਦਾ ਨਾਲ, ਤਾਂ ਆਪਾਂ ਕੋਲ ਪਿਓਰ ਦਾ ਦੁਪੱਟਾ, ਮਸ਼ਲੀਨ ਦਾ, ਟੈਬੀ ਦਾ, ਬਰਬਰੀ ਦਾ, ਆਪਣੇ ਕੋਲ ਸਾਰੇ ਤਰ੍ਹਾਂ ਦੇ ਦੁਪੱਟੇ ਹੈਗੇ ਨੇ ਜੀ। ਤੁਸੀਂ ਦੁਪੱਟੇ ਨਾਲ ਵੀ ਸੂਟ ਲੈ ਸਕਦੇ ਹੋ। ਆਪਾਂ ਤੁਹਾਨੂੰ ਦੁਪੱਟੇ ਨਾਲ ਟਾਈ ਡਾਈ ਕਰਵਾਉਣਾ ਚਾਹੁੰਦੇ ਹੋ, ਸਿੰਗਲ ਡਾਈ ਕਰਵਾਉਣਾ ਚਾਹੁੰਦੇ ਹੋ, ਤੁਸੀਂ ਜਿਵੇਂ ਵੀ ਕਰਵਾਉਣਾ ਚਾਹੁੰਦੇ ਹੋ ਸਾਨੂੰ ਦੱਸ ਸਕਦੇ ਹੋ। ਤੁਸੀਂ ਦੁਪੱਟੇ ਨਾਲ ਆਪਾਂ ਨੂੰ ਤੁਹਾਨੂੰ ਸੂਟ ਪ੍ਰੋਪਰ ਰੈਡੀ ਕਰਕੇ ਦੇਵਾਂਗੇ। ਤੁਹਾਨੂੰ ਦੁਪੱਟੇ ਤੇ ਲੈਸ ਚਾਹੀਦੀ ਹੈ ਟਾਈ ਡਾਈ ਵਾਲੀ, ਸਿੰਗਲ, ਜੋ ਵੀ ਤੁਹਾਨੂੰ ਚਾਹੀਦੀ ਹੈਗੀ, ਆਪਾਂ ਲੈਸ ਵੀ ਲਾ ਕੇ ਦੇਵਾਂਗੇ, ਠੀਕ ਹੈ ਨਾ? ਉਹ ਤੁਸੀਂ ਸਾਨੂੰ ਦੱਸ ਸਕਦੇ ਹੋ। ਆਪਾਂ ਤੁਹਾਨੂੰ ਜਿਹੜਾ ਪ੍ਰਾਈਸ ਦੱਸ ਰਹੇ ਹਾਂ, ਇਕੱਲੇ ਸੂਟ ਦਾ ਦੱਸ ਰਹੇ ਹਾਂ, ਠੀਕ ਹੈ? ਤੇ ਇੱਕ ਇਹਦੇ ਵਿੱਚ ਕਲਰ ਮੈਂਗੋ ਸ਼ੇਡ ਜੀ। ਇਹ ਕਲਰ ਦਾ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਹੈ, ਬਹੁਤ ਟ੍ਰੈਂਡ ਦੇ ਵਿੱਚ ਰਹਿਣ ਵਾਲਾ ਜੀ ਇਹ ਵਾਲਾ ਕਲਰ। ਤੇ ਇਹਦੇ ਵਿੱਚ ਜਿਹੜੇ ਦੋ ਤਿੰਨ ਕਲਰ ਹੋਰ ਸੀ, ਉਹ ਸੇਲ ਹੋ ਗਏ ਜੀ। ਜਿਹੜੇ ਆਪਣੇ ਕੋਲ ਸ਼ਾਪ ਤੇ ਇਸ ਟਾਈਮ ਅਵੇਲੇਬਲ ਸੂਟ ਹੈਗੇ ਨੇ, ਆਪਾਂ ਤੁਹਾਨੂੰ ਉਹ ਸ਼ੋਅ ਕਰਾਂਗੇ ਸਾਰੇ, ਠੀਕ ਹੈ ਨਾ? ਗਰਮੀ ਬਹੁਤ ਹੈ, ਫਿਰ ਹੁਣ ਵੀਡੀਓ ਬਣਾਉਣੀ ਪੈਂਦੀ ਹੈ ਨਾ ਜਦੋਂ ਪੱਖੇ ਦੀ ਆਵਾਜ਼ ਬਹੁਤ ਆ ਜਾਂਦੀ ਹੈਗੀ ਵਿੱਚ।
ਦੇਖੋ ਜੀ, ਅਗਲਾ ਪ੍ਰਿੰਟ ਆ ਗਿਆ ਥੋੜਾ ਜਿਹਾ ਲਾਈਟ ਕਲਰ ਦੇ ਵਿੱਚ, ਪ੍ਰਿੰਟ ਵੱਡਾ ਹੈਗਾ। ਆਡੀ ਕਲੈਕਸ਼ਨ ਦਾ ਸੂਟ ਰਹਿਣ ਵਾਲਾ ਜੀ। ਇਹ ਵੀ ਆਡੀ ਕਲੈਕਸ਼ਨ ਦਾ ਸੂਟ ਰਹਿਣ ਵਾਲਾ ਜੀ। ਦੇਖੋ ਤੁਸੀਂ ਚੰਗੀ ਤਰ੍ਹਾਂ ਇਹਦੀ ਪ੍ਰਿੰਟਿੰਗ ਚੈੱਕ ਕਰੋ। ਲਾਈਟ ਕਲਰ ਨੇ ਇਹਦੇ ਵਿੱਚ ਜਿੰਨੇ ਵੀ ਹੈਗੇ ਨੇ, ਲਾਈਟ ਕਲਰ ਆਏ ਨੇ, ਸ਼ਾਇਦ ਇੱਕ ਦੋ ਕਲਰ ਇਹਦੇ ਵਿੱਚ ਹੋਰ ਵੀ ਨੇ। ਤੁਹਾਨੂੰ ਸਾਰੇ ਕਲਰ ਦਿਖਾਵਾਂਗੇ ਜਿੰਨੇ ਕਲਰ ਹੈਗੇ ਨੇ। ਤੇ ਇੱਕ ਕਲਰ ਹੈਗਾ ਇਹਦੇ ਵਿੱਚ ਕਰੀਮ। ਮੈਂ ਕਿ ਇੱਕ ਕਲਰ ਉਹ ਪਿਆ ਪੁੱਤ ਨੀਚੇ, ਇੱਧਰ ਕੈਮਰਾ ਲਾ ਕੇ, ਉਹ ਕੈਮਰਾ ਫੜਾਈ, ਨੀਚੇ ਪਿਆ ਕੱਢ ਕੇ, ਉਹ ਵਾਲਾ ਪਿਆ ਇੱਕ ਇਹਦੇ ਵਿੱਚ ਕਲਰ ਪਿੰਕ, ਪਿੰਕ ਜਿਹੇ ਟਾਈਪ ਤੇ ਪੀਚ ਜਿਹੇ, ਨੀਚੇ ਕੱਢ ਲਓ। ਹਾਂ, ਆ ਸੀ।
ਦੋ ਆ ਗਏ।
ਕੋਈ ਨਾ, ਫਿਰ ਕੀ ਹੁੰਦਾ। ਇਹਦੀ ਵੀ ਡਿਜ਼ਾਈਨਿੰਗ ਬਹੁਤ ਸੋਹਣੀ ਹੈ। ਦੇਖੋ ਜੀ, ਇੱਕ ਇਹਦੇ ਵਿੱਚ ਹੈਗਾ ਪਿੰਕ ਕਲਰ। ਤੁਸੀਂ ਇਹਨਾਂ ਦੇ ਫਲਾਵਰ ਪ੍ਰਿੰਟ ਤੁਹਾਨੂੰ ਦਿਖਦੇ ਨੇਗੇ। ਤੁਹਾਨੂੰ ਆ ਦੱਸ ਦਿੱਤਾ, ਸਟੱਫ ਆਡੀ ਕਲੈਕਸ਼ਨ ਦਾ ਰਹਿਣ ਵਾਲਾ ਹੈ, ਪਿਓਰ ਕੈਮਰਿਕ ਕਾਟਨ ਹੈ, ਬੜਾ ਕੰਫਰਟੇਬਲ ਸਟੱਫ ਹੈਗਾ। ਇੱਕ ਆ ਗਿਆ ਇਹਦੇ ਵਿੱਚ ਪਿੰਕ ਕਲਰ ਤੇ ਇੱਕ ਆ ਗਿਆ ਇਹਦੇ ਵਿੱਚ ਕਰੀਮ ਕਲਰ ਤੇ ਇੱਕ ਆ ਗਿਆ ਇਹਦੇ ਵਿੱਚ ਸਕਿਨ ਮਾਊਸ ਜਿਹਾ ਕਲਰ ਹੈ, ਸਕਿਨ ਵੀ ਨਹੀਂ ਹੈਗਾ, ਨਵਾਂ ਜਿਹਾ ਚਾਰਟ ਹੈ। ਤੇ ਤੁਹਾਨੂੰ ਅਗਲਾ ਪ੍ਰਿੰਟ ਦਿਖਾਉਣੇ ਜੀ। ਅਗਲਾ ਬਰੀਕ ਪ੍ਰਿੰਟ ਦੇ ਵਿੱਚ ਆ ਗਿਆ। ਇਹ ਵੀ ਆਡੀ ਕਲੈਕਸ਼ਨ ਦਾ ਸੂਟ ਰਹਿਣ ਵਾਲਾ ਜੀ, ਸੇਮ ਪ੍ਰਾਈਸ 750 ਦੇ ਵਿੱਚ। ਪ੍ਰਿੰਟ ਦੇਖੋ, ਇਹ ਬਰੀਕ ਪ੍ਰਿੰਟ ਦੇ ਵਿੱਚ ਹੈ, ਫਰੋਜੀ ਕਲਰ, ਫਰੋਜੀ ਕਲਰ ਹੈ ਜੀ। ਇਹ ਬਰੀਕ ਪ੍ਰਿੰਟ ਦੇ ਵਿੱਚ ਆ ਗਿਆ ਤੇ ਇਹਦੇ ਵਿੱਚ ਹੈਗਾ ਇੱਕ ਵਾਈਨ ਕਲਰ ਤੇ ਇੱਕ ਦੋ ਕਲਰ ਹੈਗੇ ਸੀ ਜਿਹੜੇ ਉਹ ਸੇਲ ਹੋ ਗਏ, ਠੀਕ ਹੈ। ਜਿਹੜੇ ਇਸ ਟਾਈਮ ਆਪਣੇ ਕੋਲ ਸ਼ਾਪ ਤੇ ਹੈਗੇ ਨੇ ਸੂਟ, ਆਪਾਂ ਤੁਹਾਨੂੰ ਉਹ ਦਿਖਾਏ ਨੇਗੇ। ਤੁਸੀਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ DM ਕਰ ਸਕਦੇ ਹੋ। ਜਿਹੜਾ WhatsApp number ਹੈਗਾ ਆਪਣਾ ਸਕਰੀਨ ਦੇ ਉੱਤੇ ਸ਼ੋ ਹੋਊਗਾ, ਠੀਕ ਹੈ ਨਾ, ਤੇ ਤੁਸੀਂ DM ਕਰ ਸਕਦੇ ਹੋ, ਠੀਕ ਹੈ। ਇਹ ਵਾਲਾ ਵਾਈਨ ਜਿਹਾ ਕਲਰ ਹੈ ਤੇ ਇਹ ਵਾਲਾ ਹੈਗਾ ਫਰੋਜੀ ਕਲਰ। ਸਾਰੇ ਨਵੇਂ ਨਵੇਂ ਚਾਰਟ ਆਏ ਨੇ ਜੀ। ਅੱਜ ਵਾਲੇ ਸੂਟ ਦੇਖ ਕੇ ਨਾ ਭੈਣਾਂ ਤੋਂ ਬਿਲਕੁਲ ਨਹੀਂ ਰਿਹਾ ਜਾਂਦਾ ਸੂਟ ਖਰੀਦ ਤੋਂ ਬਿਨਾਂ। ਤੇ ਅਗਲਾ ਦਿਖਾਉਣੇ ਜੀ ਤੁਹਾਨੂੰ ਇੱਕ ਹੋਰ ਨਵਾਂ ਪ੍ਰਿੰਟ। ਇਹ ਵੀ ਆਡੀ ਕਲੈਕਸ਼ਨ ਦਾ ਸੂਟ ਰਹਿਣ ਵਾਲਾ ਜੀ। ਦੇਖੋ, ਇਹ ਵੀ ਥੋੜਾ ਜਿਹਾ ਹਟ ਕੇ ਜਿਹਾ ਪ੍ਰਿੰਟ ਹੈ, ਵੱਖਰਾ ਜਿਹਾ ਪ੍ਰਿੰਟ ਹੈ, ਸੇਮ ਪ੍ਰਾਈਸ 750। ਤੇ ਇੱਕ ਆ ਗਏ ਜੀ ਇਹਦੇ ਵਿੱਚ ਬਲੈਕ। ਬਲੈਕ ਤੁਹਾਨੂੰ ਦੱਸਿਆ ਗਿਆ ਵੀ ਹਰੇਕ ਪ੍ਰਿੰਟ ਦੇ ਵਿੱਚ ਐਤਕੀਂ ਜਿਹੜਾ ਹੈਗਾ ਬਲੈਕ ਆਈ ਆਏਗਾ। ਤੇ ਇੱਕ ਇਹਦੇ ਵਿੱਚ ਆ ਗਿਆ ਜੀ ਸਕਿਨ ਕਲਰ। ਜਿਹੜੀਆਂ ਭੈਣਾਂ ਲਾਈਟ weight colour ਪਸੰਦ ਕਰਦੀ ਨੇ, ਉਹ ਇਹਨਾਂ ਦੇ ਵਿੱਚੋਂ ਪ੍ਰਿੰਟ ਪਸੰਦ ਕਰ ਸਕਦੇ ਨੇ। ਪ੍ਰਿੰਟ ਸਾਰਿਆਂ ਦੇ ਵੀ ਹਟ ਕੇ ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇਗੇ, ਨਵੇਂ ਜਿਹੇ ਪ੍ਰਿੰਟ ਨੇ, ਵੱਖਰੇ ਜਿਹੇ ਪ੍ਰਿੰਟ ਨੇਗੇ ਸਾਰੇ। ਤੁਸੀਂ ਦੁਪੱਟੇ ਨਾਲ ਲੈਣਾ ਚਾਹੁੰਦੇ ਹੋ, ਉਹ ਵੀ ਦੱਸ ਸਕਦੇ ਹੋ, ਵਿਦਆਊਟ ਦੁਪੱਟਾ ਲੈਣਾ ਚਾਹੁੰਦੇ ਹੋ, ਉਹ ਵੀ ਦੱਸ ਸਕਦੇ ਹੋ। ਤੁਸੀਂ ਸਟੀਚਿੰਗ ਵੀ ਨਾਲ ਕਰਵਾਉਣਾ ਚਾਹੁੰਦੇ ਹੋ, ਜਿਹੜੀਆਂ ਭੈਣਾਂ ਬਾਹਰੋਂ ਸਟੀਚਿੰਗ ਕਰਵਾਉਂਦੀਆਂ ਨੇ, ਉਹਨਾਂ ਨੇ ਕਈ ਵਾਰ ਸੋਚਦੇ ਨੇ ਵੀ ਚਲੋ ਆਪਾਂ ਸੂਟ ਮੰਗਵਾ ਲਿਆ, ਆਪਾਂ ਸਟੀਚਿੰਗ ਵੀ ਕਰਵਾ ਲਈ ਜੀ। ਆਪਣੇ ਕੋਲ ਸਟੀਚਿੰਗ ਵੀ ਵਧੀਆ ਤਰੀਕੇ ਨਾਲ ਅਵੇਲੇਬਲ ਹੈਗੀ ਹੈ, ਆਪਾਂ ਸਟੀਚਿੰਗ ਵੀ ਕਰਵਾ ਕੇ ਦੇਵਾਂਗੇ। ਤੁਸੀਂ ਸਟੀਚਿੰਗ ਵੀ ਤੁਹਾਨੂੰ ਪੁੱਛ ਸਕਦੇ ਹੋ। ਜਿਹੜੀਆਂ ਭੈਣਾਂ ਸਟੀਚਿੰਗ ਨਾਲ ਕਰਵਾਉਣਾ ਚਾਹੁੰਦੀਆਂ ਨੇ, ਸੂਟ ਸਟੀਚਿੰਗ ਨਾਲ ਖਰੀਦਣਾ ਚਾਹੁੰਦੀਆਂ ਨੇ, ਸਟੀਚਿੰਗ ਵੀ ਆਪਾਂ ਕਰਵਾ ਕੇ ਦੇਵਾਂਗੇ, ਠੀਕ ਹੈ ਨਾ ਜੀ।
ਤੇ ਅੱਜ ਵਾਲੇ ਇਹ ਹੈਗੇ ਸੀ ਜੀ ਆਪਣੇ ਪ੍ਰਿੰਟ ਸੂਟ, ਏਕੇ ਟੈਕਸ ਦਾ 600 ਰੁਪਏ ਦੀ ਰੇਂਜ ਦੇ ਵਿੱਚ, ਔਡੀ ਕਲੈਕਸ਼ਨ ਦਾ 750 ਫਿਕਸ ਪ੍ਰਾਈਸ ਰਹੂਗਾ ਜੀ, ਸ਼ਿਪਿੰਗ ਫ੍ਰੀ ਰਹੂਗੀ। ਤੇ ਤੁਸੀਂ ਸ਼ਾਪ ਤੇ ਆ ਕੇ ਵਿਜ਼ਿਟ ਕਰਦੇ ਹੋ ਜੀ, ਤੁਸੀਂ ਆਨਲਾਈਨ ਮੰਗਵਾਉਣਾ ਚਾਹੁੰਦੇ ਹੋ, ਤੁਹਾਡੀ ਆਪਣੀ ਇੱਛਾ, ਠੀਕ ਹੈ ਨਾ ਜੀ। ਤੇ ਇਹ ਵਾਲੇ ਸੂਟ ਅੱਜ ਆਪਣੇ ਹੈਗੇ ਸੀਗੇ ਪ੍ਰਿੰਟਡ ਵਿਦਆਊਟ ਦੁਪੱਟੇ ਤੋਂ। ਤੇ ਹੁਣ ਆਪਾਂ ਤੁਹਾਨੂੰ ਨਵੀਂ ਨਵੀਂ ਵੀਡੀਓ ਦੇ ਵਿੱਚ ਤੁਹਾਨੂੰ ਹੋਰ ਸੂਟ ਦਿਖਾਵਾਂਗੇ, ਹੋਰ ਬ੍ਰਾਂਡ ਦੇ ਵਿੱਚ ਦਿਖਾਵਾਂਗੇ। ਡੇਲੀ ਵੀਡੀਓ ਦੀ ਵੇਟ ਕਰਿਆ ਕਰੋ। ਤੇ ਜਿਨ੍ਹਾਂ ਭੈਣਾਂ ਨੇ, ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਜਿਹੜੇ ਅੱਜ ਵਾਲੇ ਪ੍ਰਿੰਟ ਨੇ ਨਾ, ਅੱਜ ਵਾਲੇ ਪ੍ਰਿੰਟ ਤੁਸੀਂ ਬਿਲਕੁਲ ਨਹੀਂ ਰਹਿ ਸਕਦੇ ਖਰੀਦ ਤੋਂ ਬਿਨਾਂ। ਜਲਦੀ ਜਲਦੀ ਪ੍ਰਿੰਟ ਨੂੰ ਆਰਡਰ ਕਰੋ ਸੂਟਾਂ ਨੂੰ। ਜ਼ਰੂਰ ਦੱਸਿਓ ਵੀਡੀਓ ਦੇ ਵਿੱਚ ਸੂਟ ਕਿਸ ਤਰ੍ਹਾਂ ਦੇ ਲੱਗੇ। ਤੇ ਲਓ ਜੀ, ਇਹ ਵਾਲੇ ਹੈਗੇ ਸੀ ਅੱਜ ਦੇ ਆਪਣੇ ਪ੍ਰਿੰਟਡ ਸੂਟ। ਤੇ ਆਪਾਂ ਵਰਕ ਵਾਲੇ ਸੂਟ, ਵਰਕ ਦੀਆਂ ਵੀਡੀਓ ਵੀ ਪਾਉਂਦੇ ਹੁੰਦੇ ਹਾਂ। ਵਰਕ ਵਾਲੇ ਸੂਟ ਵੀ ਤੁਸੀਂ ਤਿਆਰ ਕਰਵਾਉਣਾ ਚਾਹੁੰਦੇ ਹੋ, ਆਪਣੇ ਕੋਲੇ ਪਲੇਨ ਸਟੱਫ ਵੀ ਪਹੁੰਚ ਚੁੱਕੇ ਜੀ। ਤੁਸੀਂ ਪਲੇਨ ਸਟੱਫ ਲੈਣਾ ਚਾਹੁੰਦੇ ਹੋ, ਪਲੇਨ ਸਟੱਫ ਵੀ ਜਿਹੜਾ ਹੈਗਾ ਆਪਣੇ ਕੋਲੇ ਆ ਗਿਆ, ਠੀਕ ਹੈ ਨਾ। ਚਲੋ ਜੀ, ਜਰੂਰ ਦੱਸਿਓ ਕਮੈਂਟਾਂ ਦੇ ਵਿੱਚ ਆਪਣੇ ਸੂਟਾਂ ਦਾ ਪ੍ਰਾਈਜ਼ ਤੇ ਸੂਟ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ। ਵੀਡੀਓ ਨੂੰ ਸਪੋਰਟ ਕਰਿਆ ਕਰੋ, ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ। ਤੇ ਮੈਂ ਤਾਂ ਨਾ ਹੈਰਾਨ ਰਹਿ ਗਈ ਜਦੋਂ ਅੱਜ ਨਾ, ਪਤਾ ਕੀ ਆ, ਅੱਜ ਅਸੀਂ ਥੋੜ੍ਹਾ ਜਿਹਾ ਦੁਕਾਨ ਤੇ ਲੇਟ ਆਏ, ਥੋੜ੍ਹਾ ਜਿਹਾ ਘਰੇ ਕੰਮ ਹੋ ਗਿਆ ਇਸ ਕੰਮ ਤੇ। ਅੱਜ ਵਾਲੇ ਜਦੋਂ ਨਾ ਕੁੜੀਆਂ ਮੇਰੇ ਕੋਲ ਨਾ ਪਹਿਲਾਂ ਫੋਨ ਕਰੀ ਗਏ ਵੀ ਦੁਕਾਨ ਤੇ ਨਹੀਂ ਆਏ ਤੁਸੀਂ, ਅਸੀਂ ਦੁਕਾਨ ਤੇ ਆਉਣਾ ਸੀਗਾ, ਆਉਣਾ ਸੀਗਾ। ਇਕੱਠੀਆਂ ਜੀ ਆ ਗਈਆਂ ਸਾਰੀਆਂ, ਇੰਨੀ ਫਟਾਫਟ ਪ੍ਰਿੰਟ ਚੱਕੇ, ਇੰਨੇ ਹੀ ਜ਼ਿਆਦਾ ਇਹਨਾਂ ਦੇ ਵਿੱਚ ਨਾ ਸਾਰਿਆਂ 'ਚ ਪੰਜ ਪੰਜ ਛੇ ਛੇ ਕਲਰ ਸੀਗੇ। ਦੁਪੱਟੇ ਨਾਲ ਲਿਆਏ, ਜਿਹੜੀ ਕੋਈ ਤਿੰਨ ਦੁਪੱਟੇ ਲੈ ਕੇ ਆਈ ਸੀ, ਉਹਨਾਂ ਨਾਲ ਤਿੰਨਾਂ ਨਾਲ ਸੂਟ ਮਿਲ ਗਏ, ਜਿਹੜੇ ਕੋਈ ਚਾਰ ਲੈ ਕੇ ਆਈ ਸੀ, ਚਾਰਾਂ ਨਾਲ ਮਿਲ ਗਏ। ਜਿਹੜੀ ਭੈਣ ਨਾ ਮਨ 'ਚ ਸੋਚ ਕੇ ਆਈ ਸੀ ਵੀ ਇੱਕ ਜਾਂ ਦੋ ਸੂਟ ਲੈ ਕੇ ਆਉਣੇ ਨੇਗੇ, ਉਹ ਇੱਕ ਇੱਕ ਜਾਣੀ ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਸੂਟ ਲੈ ਗਈ। ਇੰਨਾ ਇੰਨਾ ਵਧੀਆ ਸੋਹਣਾ ਪ੍ਰਿੰਟ ਨੇਗੇ, ਸ਼ਾਨਦਾਰ ਵਧੀਆ, ਇੰਨੇ ਪਸੰਦ ਆਏ, ਮੈਂ ਤਾਂ ਹੈਰਾਨ ਰਹਿ ਗਈ ਦੇਖ ਕੇ, ਮਹਾਂ ਕੀ ਹੋ ਗਿਆ। ਤੇ ਤੁਸੀਂ ਵੀ, ਮੈਂ ਤੁਹਾਨੂੰ ਦੱਸਦੀ, ਮੈਂ ਅੱਜ ਵੀਡੀਓ ਹਲੇ ਬਸ ਇਹਨਾਂ ਸੂਟਾਂ ਦੀ ਪਾਈ ਜਿਹੜੇ ਰਹਿ ਗਏ, ਪਰ ਪ੍ਰਿੰਟ ਤਾਂ ਬਹੁਤ ਸੋਹਣੇ ਨੇਗੇ, ਕਿਉਂਕਿ ਉਹਨਾਂ ਨੇ ਤਾਂ ਦੁਪੱਟਿਆਂ ਨਾਲ ਮੈਚ ਕਰਕੇ ਲਏ ਨੇ, ਕਿਉਂਕਿ ਕਿਸੇ ਕੋਲ ਪਿਓਰ ਦਾ ਦੁਪੱਟਾ ਸੀ, ਕਿਸੇ ਕੋਲ ਟਾਈ ਡਾਈ ਦੁਪੱਟਾ ਸੀ, ਸਾਰੇ ਕਲਰ ਨਵਾਂ ਸਟੱਫ ਆਇਆ ਸੀ ਸਾਰਿਆਂ ਦੇ ਸਾਰੇ ਨਾਲ। ਜਿੰਨੀਆਂ ਭੈਣਾਂ ਦੁਪੱਟੇ ਲੈ ਕੇ ਆਈਆਂ ਸੀ ਘਰੋਂ ਨਾ, ਨਹੀਂ ਦੇਖ ਲੈ ਡਾਈ ਕਰਾਏ, ਡਾਈ ਦੇ ਵਿੱਚ ਵੀ ਕਲਰਾਂ ਦੇ ਵਿੱਚ ਫਰਕ ਰਹਿ ਜਾਂਦਾ ਹੈਗਾ। ਜਿੰਨੀਆਂ ਭੈਣਾਂ ਦੁਪੱਟੇ ਲੈ ਕੇ ਆਈਆਂ ਸੀ ਨਾਲ ਸੂਟ ਮੈਚ ਕਰਨ ਵਾਸਤੇ, ਸਾਰਿਆਂ ਦੇ ਦੁਪੱਟਿਆਂ ਨਾਲ ਸੂਟ ਮੈਚ ਹੋ ਗਏ। ਇੰਨੇ ਇੰਨੇ ਸੋਹਣੇ ਕੰਟਰਾਸਟ ਬਣ ਗਏ ਸੂਟਾਂ ਦੇ। ਮੈਂ ਤਾਂ ਹੈਰਾਨ ਰਹਿ ਗਈ ਇਸ ਗੱਲ ਤੋਂ ਵੀ ਦੁਪੱਟੇ ਡਾਈ ਹੋ ਕੇ ਨਾਲ ਸੂਟ ਮਿਲ ਗਏ ਦੁਪੱਟਿਆਂ ਡਾਈਆਂ ਨਾਲ। ਨਹੀਂ ਆਪਾਂ ਨੂੰ ਦੁਪੱਟੇ ਡਾਈ ਕਰਵਾਉਣੇ ਪੈਂਦੇ ਨੇ। ਤੁਸੀਂ ਵੀ ਭੈਣੋ ਜੇ ਕਿਸੇ ਨੇ ਦੁਕਾਨ ਤੇ ਆਪਣੀ ਜਿਹੜੀਆਂ ਕੁੜੀਆਂ ਆਈਆਂ ਹੋਈਆਂ ਨੇ, ਜ਼ਰੂਰ ਦੁਪੱਟੇ ਲੈ ਕੇ ਆਇਓ, ਦੁਪੱਟਿਆਂ ਦੀ ਤੁਹਾਡੀ ਬੱਚਤ ਹੋਊਗੀ, ਕਿਉਂਕਿ ਕਲਰ ਚਾਰਟ ਇੰਨੇ ਇੰਨੇ ਸੋਹਣੇ ਆਏ ਨੇ, ਤੁਹਾਡੇ ਤਕਰੀਬਨ ਸਾਰੇ ਦੁਪੱਟਿਆਂ ਨਾਲ ਕਲਰ ਜ਼ਰੂਰ ਮੈਚ ਹੋਣਗੇ। ਚਲੋ ਠੀਕ ਹੈ ਭੈਣੇ, ਅੱਜ ਦੀ ਵੀਡੀਓ ਇੰਨੀ, ਮਿਲਦੇ ਆਪਾਂ ਨਵੀਂ ਵੀਡੀਓ ਦੇ ਨਾਲ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੇ, ਤੁਹਾਨੂੰ ਸੋਹਣੇ ਸੋਹਣੇ ਸੂਟ ਦਿਖਾਇਆ ਕਰਾਂਗੇ ਤੇ ਆਪਣੇ ਬਲੌਗ ਵੀ ਪਾਉਂਦੇ ਆ, ਬਲੌਗ ਵੀ ਦੇਖਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਿਨ੍ਹਾਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤੁਹਾਡੀ ਸਪੋਰਟ ਨਾਲ ਬਹੁਤ ਹੌਸਲਾ ਮਿਲਦਾ ਸਾਨੂੰ ਕੰਮ ਦਾ। ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਆਪਾਂ ਹੋਰ ਵੀਡੀਓ ਨੂੰ ਲੈ ਕੇ, ਨਵੀਂ ਵੀਡੀਓ ਨੂੰ ਲੈ ਕੇ। ਧੰਨਵਾਦ ਸਾਰੀਆਂ ਭੈਣਾਂ ਦਾ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਚਲ ਚੱਕੋ ਬੇਟਾ, ਰੱਖੋ ਗਦਾ ਗਦਾ ਫਟਾਫਟ।